ਸਤਿ ਸ਼੍ਰੀ ਅਕਾਲ ਜੀ, SadeAala Radio ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਇਹ ਲੈਂਡ ਪੂਲਿੰਗ ਨੀਤੀ, ਇਹਦੇ ਬਾਰੇ ਚ ਗੱਲ ਕਰਦੇ ਹਾਂ ਜੀ। ਨਾਲੇ ਤਾਂ ਲੋਕਾਂ ਦੇ ਸਮਝ ਦਾ ਹਿੱਸਾ ਨਹੀਂ ਬਣ ਰਹੀ ਹੈ ਤੇ ਹੁਣ ਤਾਂ ਖੁੱਲ੍ਹ ਕੇ ਵਿਰੋਧ ਹੋਣ ਲੱਗ ਗਿਆ ਇਸ ਨੀਤੀ ਦਾ। ਸਰਕਾਰ ਦੇ ਗਲ ਦੀ ਹੱਡੀ ਬਣ ਗਈ ਹੈ ਜੀ ਇਹ।
ਬਿਲਕੁਲ ਜੀ ਬਿਲਕੁਲ। ਪਹਿਲੀ ਗੱਲ ਤਾਂ ਇਹ ਵੀ ਲੈਂਡ ਪੂਲਿੰਗ ਨੀਤੀ ਦੇ ਉੱਤੇ ਸਰਕਾਰ ਨੂੰ ਘੇਰਾ ਜਿਹੜਾ ਪਿਆ ਹੋਇਆ ਨਾ, ਇਹਦੇ ਵਿੱਚੋਂ ਛੇਤੀ ਬਾਹਰ ਨਿਕਲ ਨਹੀਂ ਸਕਦੀ ਇਹ, ਕਿਉਂਕਿ ਇਹਨਾਂ ਗੱਲਾਂ ਦੇ ਕਰਕੇ ਹੀ ਬੀਜੇਪੀ ਦੇ ਨੇਤਾਵਾਂ ਦਾ ਤੇ ਆਪਾਂ ਜਾਣਦੇ ਕਿ ਪਿੰਡਾਂ ਦੇ ਵਿੱਚ ਵੜਨਾ ਦੁੱਭਰ ਹੋਇਆ ਸੀ ਤੇ ਉਸੇ ਰਾਹ ਦੇ ਉੱਤੇ ਹੁਣ ਆਮ ਆਦਮੀ ਪਾਰਟੀ ਤੁਰ ਪਈ ਆ। ਪਰ ਮੈਨੂੰ ਲੱਗਦਾ ਜੀ ਕਿ ਆਮ ਆਦਮੀ ਪਾਰਟੀ ਨੂੰ ਵੀ ਇਹ ਨੀਤੀ ਵਾਪਸ ਲੈਣੀ ਪੈਣੀ ਆ ਵੀ ਕਿਸਾਨ ਇਹ ਗੱਲ ਕਹਿੰਦੇ ਆ ਵੀ ਅਸੀਂ ਜ਼ਮੀਨ ਦੇਣੀ ਨਹੀਂ ਤੇ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਤੁਹਾਨੂੰ ਫਾਇਦਾ ਬਹੁਤ ਆ। ਹੁਣ ਕਿਸਾਨਾਂ ਨੇ ਇਹ ਗੱਲ ਕਹਿਣੀ ਸ਼ੁਰੂ ਕਰਤੀ ਆ, ਉਹ ਕਹਿੰਦੇ ਵੀ ਤੁਸੀਂ ਕਹਿੰਦੇ ਵੀ ਸਾਨੂੰ ਫਾਇਦਾ ਬਹੁਤ ਹੋਊਗਾ, ਇਹ ਤਾਂ ਬਹੁਤ ਤੁਹਾਨੂੰ 4-4 ਕਰੋੜ ਰੁਪਈਏ ਦਾ ਕਿੱਲਾ ਕਰ ਜੂਗੀ, ਫਲਾਂ ਕਰ ਜੂਗੀ। ਉਹ ਕਹਿੰਦੇ ਵੀ ਤੁਸੀਂ ਸਾਡੀਆਂ ਜ਼ਮੀਨਾਂ ਨਾਲ ਵਟਾਂਦਰਾ ਕਰ ਲਓ, ਠੀਕ ਆ, ਤੇ ਸਾਨੂੰ ਤੁਸੀਂ ਉਹ ਜ਼ਮੀਨ ਦੇ ਦਿਓ ਜਿਹੜੀ ਤੁਹਾਡੇ ਕੋਲੇ ਆ, ਤੇ ਤੁਸੀਂ ਇਸ ਥਾਂ ਦੇ ਉੱਤੇ ਜ਼ਮੀਨ ਲੈ ਲਓ ਜਿਹੜੀ ਥਾਂ ਦੇ ਉੱਤੇ ਇਹ ਲੈਂਡ ਪੂਲਿੰਗ ਨੀਤੀ ਆ, ਤੇ ਤੁਸੀਂ ਆਪ 4-4 ਕਰੋੜ ਰੁਪਈਏ ਦਾ ਕਿੱਲਾ ਆਪਦਾ ਵੇਚ ਲਓ ਤੇ ਨਾਲੇ ਪੈਸੇ ਕਮਾ ਲਓ ਸਾਰੇ। ਹੁਣ ਕਿਸਾਨ ਇਸ ਟਰੈਕ ਦੇ ਉੱਤੇ ਆ ਗਏ ਆ। ਮਤਲਬ ਕਹਿਣ ਦਾ ਇਹ ਹੈ ਜੀ ਕਿ ਇਹ ਜਿਹੜਾ ਖਹਿੜਾ ਇਹ ਛੇਤੀ ਨਹੀਂ ਛੁੱਟਣਾ ਗਾ। ਇਹ ਆਮ ਆਦਮੀ ਪਾਰਟੀ ਨੇ ਆਪਦੀ ਬਣੀ ਬਣਾਈ ਭੱਲ ਆ ਜਿਹੜੀ ਮਾੜੀ ਮੋਟੀ ਬਾਕੀ ਸੀਗੀ, ਉਹ ਵੀ ਮਿੱਟੀ ਪਟਾਉਣ ਵਾਲਾ ਕੰਮ ਕਰ ਲਿਆ ਤੇ ਇਹ ਹੁਣ ਤੁਸੀਂ ਦੇਖੋ ਇਹਦੇ ਦੂਰ ਰਸੀ ਨਤੀਜੇ ਕੀ ਨਿਕਲਦੇ ਆ। ਪਰ ਇਹਦਾ ਹੁਣ ਇੱਕ ਹੋਰ ਪੱਖ ਆ ਗਿਆ। ਆਮ ਆਦਮੀ ਪਾਰਟੀ ਦੇ ਕੁਛ ਨੇਤਾ ਜਿਹੜੇ ਉਹ ਹੌਲੀ ਹੌਲੀ ਮਾੜੀ ਦਬਵੀਂ ਜਿਹੀ ਸੁਰ ਦੇ ਵਿੱਚ ਨਾ ਤੇ ਗਲਤ ਨੂੰ ਗਲਤ ਵੀ ਕਹਿਣ ਲੱਗ ਪਏ ਆ। ਲੋਕ ਸਭਾ ਦੇ ਮੈਂਬਰ ਆ ਜਿਹੜੇ ਮਾਲਵਿੰਦਰ ਸਿੰਘ ਕੰਗ, ਉਹਨਾਂ ਨੇ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਲਿਖ ਕੇ ਪਾਇਆ ਜਿਹੜਾ ਕੁਝ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਉਹ ਕਹਿੰਦੇ ਜੀ, ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਜੋ ਇਤਰਾਜ਼ ਹਨ, ਮੇਰਾ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਨੂੰ ਸੁਝਾਅ ਹੈ ਕਿ ਸਾਡੀ ਸਰਕਾਰ ਨੇ ਪਿਛਲੇ 3 ਸਾਲਾਂ ਵਿੱਚ ਕਿਸਾਨੀ ਦੀ ਬਿਹਤਰੀ ਲਈ ਬਹੁਤ ਕੰਮ ਕੀਤੇ ਹਨ, ਜਿਵੇਂ ਕਿ ਖੇਤੀ ਲਈ ਬਿਜਲੀ ਦੀ ਨਿਰਵਿਘਨ ਸਪਲਾਈ, ਨਹਿਰੀ ਪਾਣੀ ਹਰ ਖੇਤ ਤੱਕ ਪਹੁੰਚਾਉਣ ਦਾ ਟੀਚਾ, ਮੰਡੀਕਰਨ ਵਿੱਚ ਤੇਜ਼ੀ, ਫਸਲੀ ਵਿਭਿੰਨਤਾ ਤੇ ਕੰਮ ਕਰਨਾ ਆਦਿ। ਇਸ ਨੀਤੀ ਉੱਤੇ ਵੀ ਕਿਸਾਨਾਂ ਨੂੰ ਤੇ ਸਾਡੀਆਂ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਰਾਹੀਂ ਉਹਨਾਂ ਨੂੰ ਭਰੋਸੇ ਦੇ ਵਿੱਚ ਲੈ ਕੇ ਹੀ ਸਰਕਾਰ ਨੂੰ ਅੱਗੇ ਵਧਣਾ ਚਾਹੀਦਾ ਹੈ। ਯਾਨੀ ਕਿ ਹੁਣ ਆਮ ਆਦਮੀ ਪਾਰਟੀ ਦੇ ਨੇਤਾ ਜਿਹੜੇ ਉਹ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਇਹ ਰਾਏ ਦੇਣੀ ਸ਼ੁਰੂ ਕਰ ਚੁੱਕੇ ਜੀ ਕਿ ਆਪਾਂ ਨੂੰ ਕਿਸਾਨ ਨੂੰ ਭਰੋਸੇ ਦੇ ਵਿੱਚ ਲੈ ਕੇ ਹੀ ਇਹ ਅੱਗੇ ਵਧਣਾ ਚਾਹੀਦਾ। ਮਤਲਬ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਵੀ ਇਵੇਂ ਗੱਲ ਬਣਨੀ ਨਹੀਂ।
ਯਾਨੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਵੀ ਕੁਝ ਕੁ ਬੰਦੇ ਐਸੇ ਆ ਜਿਨ੍ਹਾਂ ਨੂੰ ਇਹ ਗੱਲ ਕਹਿਣੀ ਪਈ ਜਾਂ ਹੋਰ ਕਹਿਣੀ ਪੈ ਸਕਦੀ ਆ ਕਿ ਭਾਈ ਇਸ ਤਰੀਕੇ ਦੇ ਨਾਲ ਆਪਾਂ ਜ਼ਮੀਨਾਂ ਲੈਣ ਦੀ ਥਾਂ ਤੇ ਪਹਿਲਾਂ ਉਹਨਾਂ ਨੂੰ ਭਰੋਸੇ ਦੇ ਵਿੱਚ ਲੈ ਲਈਏ। ਸੋ ਵੇਹਨੇ ਭਾਈ ਹੋਰ ਅੱਗੋਂ ਕੌਣ ਕੌਣ ਇਹਨਾਂ ਨੂੰ ਰਾਏ ਦਿੰਦਾ ਇਹੋ ਜਿਹੀ ਆ ਕੇ, ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਹੋਰ ਕੀ ਕੀ ਨਤੀਜੇ ਆਉਂਦੇ ਆ। ਪਰ ਕੁੱਲ ਮਿਲਾ ਕੇ ਇਹ ਆ ਵੀ ਆਮ ਆਦਮੀ ਪਾਰਟੀ ਦੀ ਕਿਰਕਰੀ ਬਹੁਤ ਹੋਈ ਜਾਂਦੀ ਆ। ਆਹ 30 ਤਰੀਕ ਨੂੰ ਹੁਣ Punjab ਦੇ ਵਿੱਚ ਤੇ ਕਿਸਾਨਾਂ ਨੇ ਕਿਹਾ ਜੀ ਟਰੈਕਟਰ ਮਾਰਚ ਕਰਨਾ, ਇਹ ਮੈਂ 100% ਹੀ ਸ਼ੋਰ ਆ ਵੀ ਇਹ ਲੈਂਡ ਪੂਲਿੰਗ ਨੀਤੀ ਪਾਸ ਨਹੀਂ ਹੋਣੀ। ਹਾਂ, ਇੱਕ ਮੈਨੂੰ ਹੋਰ ਲੱਗਦਾ ਵੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਇੰਨੀ ਮੂਰਖਤਾ ਹੋ ਨਹੀਂ ਸਕਦੀ, ਜਦੋਂ ਉਹਨਾਂ ਨੂੰ ਪਤਾ ਵੀ ਭਾਈ Punjab ਦੇ ਵਿੱਚ ਸਾਡੀ ਦਫਾ ਪੱਟੀ ਜਾਣੀ ਹੈ ਤੇ Punjab ਦੇ ਵਿੱਚ ਲੋਕਾਂ ਨੇ ਸਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਹੁਣ ਤਾਂ ਲੋਕਾਂ ਨੇ ਪਿੰਡਾਂ ਦੇ ਵਿੱਚ ਲਿਖ ਕੇ ਲਾਤੀਆਂ ਗੱਲਾਂ ਵੀ ਸਾਡੇ ਲਈ ਸਾਡੇ ਪਿੰਡ ਦੇ ਵਿੱਚ ਆ ਕੇ ਜੇਕਰ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰੋਗੇ ਵੀ ਇਹਦੇ ਫਾਇਦੇ ਕੀ ਕੀ ਆ, ਤੇ ਭਾਈ ਫਿਰ ਆਪਦਾ ਪੜ੍ਹਿਆ ਵਿਚਾਰ ਲਓ। ਸੋ ਜਦੋਂ ਆਹ ਹਾਲਾਤ ਬਣੇ ਪਏ ਆ ਤੇ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਇਹਨਾਂ ਨੇ ਆਹ ਕੁਝ ਕੀਤਾ? ਮੈਨੂੰ ਤੇ ਇਉਂ ਲੱਗਦਾ ਵੀ ਕਿਤੇ 5-7 ਮਹੀਨੇ ਕਿਸਾਨਾਂ ਦਾ ਰੌਲਾ ਪਾਉਂਦੇ ਆ, ਓਨੀ ਦੇਰ ਦੇ ਵਿੱਚ Punjab ਦੇ ਕੋਈ ਹੋਰ ਮੁੱਦੇ ਹੋਣਗੇ ਜਿਨ੍ਹਾਂ ਤੋਂ ਧਿਆਨ ਲਾਂਭੇ ਕਰਨਾ ਹੋਊਗਾ, ਵੀ ਫੇਰ ਆਪਾਂ ਇਹਨੂੰ ਵਾਪਸ ਲੈ ਲਾਂਗੇ। ਸੋ ਸ਼ਾਇਦ ਇਹਦੇ ਪਿੱਛੇ ਕੋਈ ਇਹੋ ਜਿਹਾ ਕਾਰਨ ਵੀ ਹੋਵੇ ਜੀ।
ਜੀ ਬਿਲਕੁਲ, ਪਰ ਬਹੁਤ ਸਾਰੇ ਫੈਸਲੇ ਆਮ ਆਦਮੀ ਪਾਰਟੀ ਦੇ ਇਹੋ ਜਿਹੇ ਨੇ ਜਿਹੜੇ ਸਵਾਲ ਖੜੇ ਕਰ ਰਹੇ ਨੇ। ਟਹਿਣਾ ਸਾਹਿਬ, ਲੋਕਾਂ ਦੀ ਸਮਝ ਦਾ ਹਿੱਸਾ ਹੀ ਨਹੀਂ ਬਣ ਰਹੀਆਂ ਇਹ ਗੱਲਾਂ। ਇਹ ਕਹਿੰਦੇ ਸੀ ਅਸੀਂ ਰਾਜਨੀਤੀ ਬਦਲਣੀ ਹੈ, ਪਰ ਜਿਹੜੇ ਜਿਹੜੇ ਕਦਮ ਇਹ ਚੁੱਕਣ ਲੱਗ ਗਏ, ਰਾਜਨੀਤੀ ਬਦਲਣ ਵਾਲੇ ਨਹੀਂ, ਇਹ ਤਾਂ ਉਹ ਪੁਰਾਣੇ ਵਾਲੀਆਂ ਹੀ ਗੱਲਾਂ ਨੇ। ਆਹ 10 ਦਿਨ ਪਹਿਲਾਂ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਹਰਮੀਤ ਸੰਧੂ, ਇਹਨਾਂ ਨੂੰ ਆਮ ਆਦਮੀ ਪਾਰਟੀ ਦਾ ਹਲਕਾ ਇੰਚਾਰਜ ਬਣਾ ਦਿੱਤਾ।
ਬਿਲਕੁਲ ਜੀ, ਇਹਨਾਂ ਨੂੰ ਹਲਕਾ ਇੰਚਾਰਜ ਵੀ ਬਣਾਤਾ ਤੇ ਮੈਨੂੰ 100 ਦੇ ਵਿੱਚੋਂ ਤੇ 90% ਯਕੀਨ ਆ ਵੀ ਪਾਰਟੀ ਇਹਨਾਂ ਨੂੰ ਹੀ ਟਿਕਟ ਦੇਊਗੀ ਤਰਨ ਤਾਰਨ ਤੋਂ। ਦੇਖੋ, ਇਹ ਆਮ ਆਦਮੀ ਪਾਰਟੀ ਦੀਆਂ ਫੇਕ ਗੱਲਾਂ ਸੀ, ਡਰਾਮੇਬਾਜ਼ੀ ਸੀ, ਅਸੀਂ ਜੀ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਅਸੀਂ ਤੁਹਾਡੇ ਨਾਲ ਖੜੇ ਹਾਂ, ਅਸੀਂ ਰਾਜਨੀਤੀ ਵਿੱਚ ਨਵਾਂ ਪੂਰ ਪੈਦਾ ਕਰਾਂਗੇ, ਰਾਜਨੀਤੀ ਦੇ ਵਿੱਚ ਨਵੇਂ ਚਿਹਰੇ ਆਉਣਗੇ, ਅਸੀਂ ਜੀ ਕੰਧਾਂ ਦੇ ਉੱਤੇ ਪੋਸਟਰ ਲਾਉਣ ਵਾਲਿਆਂ ਨੂੰ ਟਿਕਟਾਂ ਜਾਰੀ ਕਰਿਆ ਕਰਾਂਗੇ, ਫਲਾਂ ਕਰਾਂਗੇ, ਢੀਂਗ ਕਰਾਂਗੇ। ਇਹ ਸਾਰੀਆਂ ਡਰਾਮੇਬਾਜ਼ੀਆਂ ਸੀ, ਇਹ ਸਾਰਾ ਪਖੰਡਵਾਦ ਸੀ, ਇਹਦੇ ਵਿੱਚ ਕੁਝ ਵੀ ਸੱਚਾਈ ਨਹੀਂ ਹੈ। ਹੁਣ ਇਸ ਗੱਲ ਦਾ ਪਤਾ ਲੱਗ ਗਿਆ, ਕਿਉਂਕਿ ਤੁਸੀਂ ਦੇਖੋ 10 ਦਿਨ ਪਹਿਲਾਂ ਹਰਮੀਤ ਸੰਧੂ ਆ ਜਿਹੜੇ, ਉਹ ਤਰਨ ਤਾਰਨ ਦੇ ਵਿੱਚ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ ਤੇ ਉਹਨਾਂ ਨੂੰ ਟਿਕਟ ਵੀ ਮਿਲਣੀ ਹੈ, ਤੇ ਕੱਲ੍ਹ ਉਹਨਾਂ ਨੂੰ ਹਲਕਾ ਇੰਚਾਰਜ ਬਣਾਤਾ। ਕੀ ਤਰਨ ਤਾਰਨ ਦੇ ਵਿੱਚ ਕੰਧਾਂ ਤੇ ਪੋਸਟਰ ਲਾਉਣ ਵਾਲਾ ਕੋਈ ਹੈ ਹੀ ਨਹੀਂ ਸੀ? ਕੀ ਤਰਨ ਤਾਰਨ ਦੇ ਵਿੱਚ ਐਸਾ ਕੋਈ ਬੰਦਾ ਹੀ ਨਹੀਂ ਸੀਗਾ ਵੀ ਭਾਈ ਜਿਹਨੂੰ ਆਪਾਂ ਮੌਕਾ ਦਿੰਦੇ? ਇਹ ਤੁਸੀਂ ਦੇਖ ਲਓ, ਗਿੱਦੜਬਾਹਾ ਦੇ ਵਿੱਚ ਵੀ ਐਵੇਂ ਸੀ, ਅਕਾਲੀ ਦਲ ਦੇ ਵਿੱਚੋਂ ਬੰਦਾ ਆਇਆ ਡਿੰਪੀ ਤੇ ਉਹਨੂੰ ਭਾਈ ਇਹਨਾਂ ਨੇ ਉਮੀਦਵਾਰ ਬਣਾ ਕੇ ਤੇ ਜ਼ਿਮਨੀ ਚੋਣ ਜਿਤਾਈ ਆ। ਤੁਸੀਂ jalandhar ਦੀ ਗੱਲ ਕਰ ਲਓ, ਮਹਿੰਦਰ ਭਗਤ ਬੀਜੇਪੀ ਦੇ ਵਿੱਚ ਸੀ, ਇਹਨੂੰ ਲਿਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ੀਤਲ ਅੰਗੁਰਾਲ ਦੀ ਥਾਂ ਤੇ ਚੋਣ ਲੜਾਈ ਆ। ਤੁਸੀਂ ਗੱਲ ਚੱਬੇਵਾਲ ਦੀ ਕਰ ਲਓ, ਉਹ ਕਾਂਗਰਸ ਦੇ ਵਿੱਚ ਸੀਗਾ ਇਸ਼ਾਂਕ ਚੱਬੇਵਾਲ, ਤੇ ਉਹਨੂੰ ਭਾਈ ਇਧਰਲੇ ਪਾਸੇ ਲਿਆ ਕੇ ਤੇ ਚੋਣ ਲੜਾਈ ਤੇ ਜਿਤਾਇਆ। ਮਤਲਬ ਇਹ ਹੈ ਜੀ ਕਿ ਇਹਨਾਂ ਦੇ ਕੋਲੇ ਆਪਦਾ ਤਾਂ ਕੁਝ ਵੀ ਨਹੀਂ ਆ।
ਇਹ ਉਧਰਲੇ ਪਾਸਿਓਂ ਬੰਦਾ ਚੱਕ ਲਿਆ, ਉਧਰਲੇ ਪਾਸਿਓਂ ਬੰਦਾ ਚੱਕ ਲਿਆ। ਜਿਹੜੇ ਲੋਕ ਮਗਰ ਭਮੱਕੜ ਜਿਨ੍ਹਾਂ ਨੂੰ ਕਹਿੰਦੇ ਆ, ਇਹ ਭਮੱਕੜ ਤਾਂ ਬਸ ਉਹ ਜਿਵੇਂ ਮੀਂਹ ਪੈਣ ਤੋਂ ਬਾਅਦ ਬਾਹਰ ਨਿਕਲਦੇ ਆ ਤੇ ਇਹ ਬਸ ਵੋਟਾਂ ਤੋਂ ਪਹਿਲਾਂ ਬਾਹਰ ਨਿਕਲਦੇ ਆ ਜਾਂ ਫੇਸਬੁੱਕ ਤੇ ਗਾਲਾਂ ਗੂਲਾਂ ਕੱਢਣ ਨੂੰ ਹੁੰਦੇ ਆ, ਹੋਰ ਤਾਂ ਭਮੱਕੜਾਂ ਦੇ ਪੱਲੇ ਕੁਛ ਹੈ ਨੀ ਗਾ ਹੁਣ। ਸੋ ਮਤਲਬ ਕਹਿਣ ਦਾ ਹੈ ਜੀ, ਸੌ ਹੱਥ ਰੱਸਾ ਸਿਰੇ ਤੇ ਗੰਢ, ਵੀ ਇਸ ਵੇਲੇ ਆਮ ਆਦਮੀ ਪਾਰਟੀ ਹੈ ਜਿਹੜੀ, ਉਹਨੇ ਆਪਦੀ ਦਫਾ ਵਟਾਉਣੀ ਸ਼ੁਰੂ ਕਰਤੀ ਆ। ਇਹਦਾ ਕੋਈ ਸਿਧਾਂਤ ਨੀ ਗਾ, ਜਿਵੇਂ ਬਾਕੀ ਪਾਰਟੀਆਂ ਉਸੇ ਤਰੀਕੇ ਦੀ ਇਹ ਬਣ ਗਈ ਆ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਰੌਲਾ ਬਹੁਤ ਪਿਆ ਹੋਇਆ ਹੈ। ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਦਾ ਇੱਕ ਬਿਆਨ ਹੈ ਜਿਹਦੇ ਬਾਰੇ 'ਚ ਬੜੀ ਚਰਚਾ ਹੋ ਰਹੀ। ਉਹ ਕਹਿੰਦੇ ਬੇਅਦਬੀ ਤੇ ਨਸ਼ਿਆਂ 'ਚ ਬਾਦਲ ਤੇ ਕੈਪਟਨ ਬਰਾਬਰ ਦੇ ਜ਼ਿੰਮੇਵਾਰ ਨੇ।
ਹਾਂਜੀ ਬਿਲਕੁਲ ਜੀ, ਉਹਨਾਂ ਨੇ ਗੱਲ ਕਹੀ ਆ। ਉਹ ਕਹਿੰਦੇ ਦੇਖੋ ਜੀ, ਬੜੀ ਸਾਫ਼ ਤੇ ਸਪਸ਼ਟ ਗੱਲ ਆ ਵੀ ਇਹ ਜਿਹੜੀ ਗੱਲ ਚੱਲ ਰਹੀ ਹੈ ਨਾ ਇਸ ਵੇਲੇ ਵੀ ਭਾਈ ਆਹ ਬੇਅਦਬੀ ਉਹਨੇ ਜਾਂ ਬੇਅਦਬੀ, ਇਹ ਬੇਅਦਬੀ ਬਾਦਲਾਂ ਦੇ ਰਾਜ ਦੇ ਵਿੱਚ ਵੀ ਹੋਈ ਹੈ, ਕੈਪਟਨ ਦੇ ਰਾਜ ਦੇ ਵਿੱਚ ਵੀ ਹੋਈ ਹੈ। ਬਾਦਲ ਵੀ ਜ਼ਿੰਮੇਵਾਰ ਆ, ਕੈਪਟਨ ਵੀ ਜ਼ਿੰਮੇਵਾਰ ਆ। ਉਹ ਕਹਿੰਦੇ ਜਦੋਂ ਸਾਡੀ ਸਰਕਾਰ ਸੀ ਬੇਅਦਬੀਆਂ ਉਦੋਂ ਵੀ ਹੋਈਆਂ ਤੇ ਬਾਦਲਾਂ ਦੇ ਰਾਜ ਦੇ ਵਿੱਚ ਵੀ ਹੋਈਆਂ। ਇਹਨਾਂ ਨੇ ਕਦੇ ਨਸ਼ਿਆਂ ਦੇ ਖਿਲਾਫ ਤੇ ਬੇਅਦਬੀ ਦੇ ਖਿਲਾਫ ਅਸਲ ਅਰਥਾਂ ਦੇ ਵਿੱਚ ਕੰਮ ਕਰਨਾ ਚਾਹਿਆ ਹੀ ਨਹੀਂ। ਉਹ ਕਹਿੰਦੇ ਵੀ ਅਸੀਂ ਤਾਂ ਕੈਪਟਨ ਨੂੰ ਵੀ ਉਦੋਂ ਕਹਿੰਦੇ ਹੁੰਦੇ ਸੀ ਵੀ ਭਾਈ ਤੇਰੇ ਕਰਕੇ ਇਸ ਵੇਲੇ ਬੁਰਾ ਹਾਲ ਹੋਇਆ ਪਿਆ ਤੇ ਤੂੰ ਇਸ ਵੇਲੇ ਭਾਈ Punjab ਦਾ ਭੱਠਾ ਬਿਠਾਉਣ ਤੇ ਲੱਗਿਆ। ਉਹ ਕਹਿੰਦੇ ਹੁਣ ਵਾਲੀ ਜਿਹੜੀ ਸਰਕਾਰ ਆ ਇਹ ਵੀ ਇਕੱਲੀ ਗੱਲਾਂ ਦੇ ਵਿੱਚ ਹੀ ਟਾਈਮ ਟਪਾਉਂਦੀ। ਤੇ ਨਾਲ ਇਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਭਾਈ ਬਿਕਰਮ ਮਜੀਠੀਏ ਦੀ ਜਿਹੜੀ ਗ੍ਰਿਫਤਾਰੀ ਆ ਇਹ ਅਸੂਲਾਂ ਤੋਂ ਉਲਟਾ, ਸਿਧਾਂਤਾਂ ਤੋਂ ਸੱਖਣੀ ਗੱਲ ਆ ਤੇ ਇਵੇਂ ਹੋਣਾ ਨਹੀਂ ਚਾਹੀਦਾ ਗਾ। ਉਹ ਕਹਿੰਦੇ ਵੀ ਦੇਖੋ ਅਸੀਂ ਤਾਂ ਮੂੰਹ ਤੇ ਕਹਿੰਦੇ ਆ ਵੀ ਭਾਈ ਸਾਡੀ ਸਰਕਾਰ ਦੇ ਮੌਕੇ ਕੈਪਟਨ ਅਮਰਿੰਦਰ ਸਿੰਘ ਨੇ ਇਹਨਾਂ ਗੱਲਾਂ ਦੇ ਵੱਲ ਗੌਰ ਹੀ ਨਹੀਂ ਕੀਤੀ, ਤੇ ਜਦੋਂ ਬਾਦਲਾਂ ਦਾ ਰਾਜ ਸੀ ਤੇ ਉਦੋਂ ਬਾਦਲਾਂ ਨੇ ਨਹੀਂ ਕੀਤੀ ਗਈ ਤੇ ਹੁਣ ਵਾਲਿਆਂ ਨੇ ਵੀ ਨਹੀਂ ਕੀਤੀ। ਉਹ ਕਹਿੰਦੇ ਵੀ ਦੇਖੋ ਹੁਣ ਤੁਸੀਂ ਦੱਸੋ ਵੀ 3.5 ਸਾਲ ਹੋ ਗਏ ਸਰਕਾਰ ਬਣੀ ਨੂੰ, ਕੀ ਹੁਣ ਤੱਕ ਬੇਅਦਬੀ ਦੇ ਮਾਮਲੇ ਦੇ ਵਿੱਚ ਕੋਈ ਕਾਰਵਾਈ ਹੋਈ ਹੈ? ਕੋਈ ਇੱਕ ਪੈਸੇ ਦੀ ਕਾਰਵਾਈ ਹੋਈ ਹੈ ਇਸ ਮਾਮਲੇ 'ਚ ਵੀ ਭਾਈ ਇੱਥੇ ਬੰਦੇ ਫੜ ਫੜ ਕੇ ਅੰਦਰ ਦੇ ਤੇ ਕੋਈ ਸੱਚ ਸਾਹਮਣੇ ਆ ਗਿਆ? ਨਾ ਪਹਿਲਾਂ ਹੋਈ, ਨਾ ਹੁਣ ਹੋਈ, ਨਾ ਉਸ ਤੋਂ ਪਿਛਲਿਆਂ ਦੇ ਰਾਜ ਦੇ ਵਿੱਚ ਹੋਈ। ਤੇ ਉਹ ਕਹਿੰਦੇ ਜੀ ਆਮ ਆਦਮੀ ਪਾਰਟੀ ਦਾ ਵੀ ਬਸ ਇਹ ਐਂ ਹੈ ਰੌਲਾ ਗੋਲਾ, ਹੋਰ ਇਹਨਾਂ ਦੇ ਪਿੜ ਪੱਲੇ ਕੁਝ ਨਹੀਂ ਗਾ, ਇਹ ਬਸ ਥੁੱਕ ਨਾਲ ਵੜੇ ਪਕਾਉਣ ਵਾਲੇ ਜੀ।
ਜੀ ਤੇ ਟਹਿਣਾ ਸਾਹਿਬ, ਭਾਜਪਾ ਆਗੂ ਦੇ ਦਫ਼ਤਰ 'ਚ ਕਹਿੰਦੇ ਬਾਦਲ ਸਾਹਿਬ ਦੀ ਫੋਟੋ ਲੱਗੀ ਹੋਈ ਸੀ, ਇਸ ਗੱਲ ਤੇ ਬੜੇ ਸਵਾਲ ਖੜੇ ਹੋਏ ਨੇ ਜੀ, ਕਿਹੜੇ ਨੇ ਇਹ ਆਗੂ?
ਦੇਖੋ ਇਹ ਸੁਰਜੀਤ ਕੁਮਾਰ ਜਿਆਣੀ ਨੇ, ਜਿਨ੍ਹਾਂ ਦੇ ਦਫ਼ਤਰ ਦੇ ਵਿੱਚ ਤੇ ਬਾਦਲ ਸਾਹਿਬ ਦੀ ਫੋਟੋ ਲੱਗੀ ਆ, ਵੱਡੇ ਬਾਦਲ ਸਾਹਿਬ ਦੀ। ਤੇ ਇਸ ਗੱਲ ਦੇ ਉੱਤੇ ਨਾ ਪੱਤਰਕਾਰਾਂ ਨੇ ਸਵਾਲ ਕੀਤਾ ਸੁਰਜੀਤ ਕੁਮਾਰ ਜਿਆਣੀ ਨੂੰ। ਉਹ ਕਹਿੰਦੇ ਵੀ ਤੁਸੀਂ ਹੈਗੇ ਬੀਜੇਪੀ ਦੇ ਨੇਤਾ, ਪਰ ਤੁਹਾਡੇ ਦਫ਼ਤਰ ਦੇ ਵਿੱਚ ਵੱਡੇ ਬਾਦਲ ਦੀ ਫੋਟੋ ਲੱਗੀ ਆ, ਕੀ ਕਹੋਗੇ? ਉਹ ਕਹਿੰਦੇ ਜੀ ਦਫ਼ਤਰ ਦੇ ਵਿੱਚ ਤਾਂ ਚਲੋ ਲੱਗੀ ਲੱਗੀ ਆ, ਮੇਰੇ ਤਾਂ ਦਿਲ ਦੇ ਉੱਤੇ ਵੀ ਲੱਗੀ ਆ। ਉਹ ਕਹਿੰਦੇ ਵੀ ਉਹਨਾਂ ਨੇ ਫਾਜ਼ਿਲਕਾ ਹਲਕੇ ਦੇ ਲਈ ਇੰਨੇ ਕੰਮ ਕੀਤੇ ਆ ਵੀ ਅਸੀਂ ਤਾਂ ਉਹਨਾਂ ਨੂੰ ਆਪਣਾ ਆਈਡੀਅਲ ਮੰਨਦੇ ਆ। ਉਹ ਕਹਿੰਦੇ ਵੀ ਜਿਹਨੂੰ ਅਸੀਂ ਆਈਡੀਅਲ ਮੰਨਦੇ ਉਹਨਾਂ ਦੀ ਫੋਟੋ ਕਿਉਂ ਨਾ ਲਾਈਏ, ਅਸੀਂ ਕਿਤੇ ਵੀ ਲਾ ਸਕਦੇ ਹਾਂ। ਉਹ ਕਹਿੰਦੇ ਵੀ ਇਹ ਗੱਲ ਸੱਚੀ ਆ ਵੀ ਪਾਰਟੀਆਂ ਦੀਆਂ ਗੱਲਾਂ ਬਾਅਦ ਦੀਆਂ, ਵੀ ਭਾਈ ਪਾਰਟੀਬਾਜ਼ੀ ਦੇ ਵਿੱਚ ਆਹ ਗੱਲ ਇਉਂ ਹੋ ਗਈ, ਉਹ ਗੱਲ ਇਉਂ ਹੋ ਗਈ, ਪਰ ਕੁੱਲ ਮਿਲਾ ਕੇ ਗੱਲ ਇਹ ਜੀ ਕਿ ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ। ਉਹ ਦੁਨੀਆ ਦੇ ਉੱਤੇ ਨਹੀਂ ਆ, ਪਰ ਅਸੀਂ ਉਹਨਾਂ ਦੇ ਦੇਣਦਾਰ ਆ ਵੀ ਉਹਨਾਂ ਨੇ ਹਲਕੇ ਦੇ ਲਈ, ਉਹਨਾਂ ਨੇ ਸਾਡੇ ਸਭ ਦੇ ਲਈ ਇੰਨੇ ਕੰਮ ਕੀਤੇ ਆ ਵੀ ਭਾਈ ਅਸੀਂ ਕਦੇ ਭੁੱਲ ਨਹੀਂ ਸਕਦੇ। ਉਹ ਕਹਿੰਦੇ ਵੀ ਅਸੀਂ ਅਹਿਸਾਨ ਫਰਾਮੋਸ਼ ਨਹੀਂ ਗੇ ਵੀ ਭਾਈ ਇਸ ਤਰੀਕੇ ਦੇ ਨਾਲ ਹੁਣ ਅਸੀਂ ਭੁੱਲ ਜਾਈਏ, ਉਹ ਦੁਨੀਆ ਦੇ ਉੱਤੇ ਨਹੀਂ ਆ ਤਾਂ। ਸੋ ਉਹਨਾਂ ਨੇ ਭਾਈ ਆਪਦੇ ਵਿਚਾਰ ਪੇਸ਼ ਕੀਤੇ ਤਾਂ ਮੈਨੂੰ ਲੱਗਦਾ ਵੀ ਵਿਚਾਰ ਮਾੜੇ ਵੀ ਨਹੀਂ ਆ। ਹਰ ਬੰਦੇ ਦੀ ਆਪੋ ਆਪਣੀ ਮਰਜ਼ੀ ਆ, ਕੋਈ ਕਿਹਦੇ ਕੋਲੋਂ ਪ੍ਰਭਾਵਿਤ ਆ, ਕੋਈ ਕਿਹਦੇ ਕੋਲੋਂ ਪ੍ਰਭਾਵਿਤ ਆ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਉਹਨਾਂ ਦੇ ਕੋਲੋਂ ਪ੍ਰਭਾਵਿਤ ਵੀ ਆ, ਅਸੀਂ ਉਹਨਾਂ ਦੇ ਕੋਲੋਂ ਬੜਾ ਕੁਝ ਸਿੱਖਿਆ, ਅਸੀਂ ਉਹਨਾਂ ਨੂੰ ਆਪਣਾ ਆਈਡੀਅਲ ਮੰਨਦੇ ਸੀ, ਅਸੀਂ ਉਹਨਾਂ ਨੂੰ ਆਪਣਾ ਆਈਡੀਅਲ ਮੰਨਦੇ ਹਾਂ ਜੀ।
ਜੀ ਬਿਲਕੁਲ, ਇਹ ਗੱਲਾਂ ਬਿਲਕੁਲ ਤੁਸੀਂ ਸਹੀ ਕਹੀਆਂ ਟਹਿਣਾ ਸਾਹਿਬ ਵੀ ਉਹਨਾਂ ਦੇ ਆਪਦੇ ਵਿਚਾਰ ਨੇ ਤੇ ਉਹਨਾਂ ਨੇ ਵਿਚਾਰ ਰੱਖੇ ਨੇ। ਖੈਰ, ਉਧਰ ਦੂਸਰੇ ਬੰਨੇ ਜਿਹੜਾ ਭਾਸ਼ਾ ਵਿਭਾਗ ਨੂੰ ਲੈ ਕੇ ਰੌਲਾ ਪਿਆ ਹੋਇਆ ਜੀ, ਉਹਦੇ ਬਾਅਦ ਚ ਹੁਣ ਜਿਹੜਾ ਹਰਜੋਤ ਸਿੰਘ ਬੈਂਸ ਹੋਰਾਂ ਨੂੰ 1 ਅਗਸਤ ਨੂੰ ਕਹਿੰਦੇ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ। ਪਿਛਲੇ ਦਿਨੀਂ ਆਪਾਂ ਜਾਣਦੇ ਹਾਂ ਕਿ ਸ਼੍ਰੀਨਗਰ ਦੇ ਵਿੱਚ ਭਾਸ਼ਾ ਵਿਭਾਗ ਦੇ ਵੱਲੋਂ ਇੱਕ ਸਮਾਗਮ ਕਰਵਾਇਆ ਗਿਆ ਸੀਗਾ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸ਼ਤਾਬਦੀ ਦੇ ਸੰਦਰਭ ਦੇ ਵਿੱਚ, ਜਿੱਥੇ Punjabi ਗਾਇਕ Bir Singh ਦੇ ਵੱਲੋਂ ਪ੍ਰੋਗਰਾਮ ਪੇਸ਼ ਕੀਤਾ ਗਿਆ। ਉਸ ਪ੍ਰੋਗਰਾਮ ਦੇ ਵਿੱਚ ਨੀ ਮੈਂ ਕੱਤਾਂ ਪ੍ਰੀਤਾਂ ਨਾਲ ਚਰਖਾ ਚੰਨਣ ਦਾ ਗੀਤ ਗਾਇਆ ਸੀਗਾ ਤੇ ਉੱਥੇ ਲੋਕ ਨੱਚੇ ਸੀ ਤੇ ਥੋੜ੍ਹਾ ਜਿਹਾ Bir Singh ਵੀ ਨੱਚਿਆ ਤੇ ਇਹ ਵੀਡੀਓ ਕਲਿੱਪ ਵਾਇਰਲ ਹੋਈ ਤੇ ਫਿਰ ਸਵਾਲ ਇਹ ਪੈਦਾ ਹੋ ਗਿਆ ਵੀ ਭਾਈ ਜੇ ਸਰਕਾਰਾਂ ਇੱਦਾਂ ਦੇ ਸਮਾਗਮ ਕਰਵਾਉਣਗੀਆਂ ਤੇ ਫਿਰ ਭਾਈ ਆਹ ਨਾਚ ਗਾਣੇ ਰਹਿ ਜਾਣਾ, ਫਿਰ ਅਸਲ ਅਰਥਾਂ ਦੇ ਵਿੱਚ ਤਾਂ ਆਪਾਂ ਸ਼ਹੀਦੀ ਸ਼ਤਾਬਦੀਆਂ ਭੁੱਲ ਗਏ। ਹੁਣ ਉਸ ਤੋਂ ਬਾਅਦ Bir Singh ਤਾਂ ਤੁਰੰਤ ਸੇਮ ਡੇ ਜਾ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਮਿਲੇ, ਆਪਣਾ ਮਾਫੀਨਾਮਾ ਦਿੱਤਾ ਤੇ ਉਹਨਾਂ ਨੇ ਮਾਫੀਨਾਮੇ ਦੇ ਉੱਤੇ ਜਥੇਦਾਰ ਨੇ ਵਿਚਾਰ ਕਰਨਾ। ਪਰ ਉਸ ਦਿਨ ਉਹ ਸ਼੍ਰੀਨਗਰ ਵਾਲੇ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਹਰਜੋਤ ਸਿੰਘ ਬੈਂਸ ਹੋਰੀ ਸੀਗੇ, ਜਿਹੜੇ ਕਿ Punjab ਦੇ ਕੈਬਨਿਟ ਮੰਤਰੀ ਆ। ਸੋ ਸਰਕਾਰ ਨੂੰ ਸਵਾਲ ਇਹ ਕੀਤਾ ਸੀਗਾ ਜਥੇਦਾਰ ਸਾਹਿਬ ਨੇ ਵੀ ਤੁਸੀਂ ਜੋ ਉੱਥੇ ਇਹ ਗੱਲ ਕਹਿੰਦੇ ਆ ਵੀ ਭਾਈ ਸ਼ਹੀਦੀ ਸ਼ਤਾਬਦੀਆਂ ਦੀ ਸ਼ੁਰੂਆਤ ਅਸੀਂ ਅੱਜ ਸ਼੍ਰੀਨਗਰ ਤੋਂ ਕਰਨ ਲੱਗੇ ਆ, ਤੇ ਭਾਈ ਇਹ ਦੱਸੋ ਵੀ ਭਾਈ ਸ਼੍ਰੀਨਗਰ ਤੋਂ ਕਰਨੀ ਇਹਦੀ ਸ਼ੁਰੂਆਤ, ਤੇ ਸਰਕਾਰਾਂ ਨੂੰ ਸ਼ਹੀਦੀ ਸ਼ਤਾਬਦੀਆਂ ਮਨਾਉਣ ਦੇ ਵਿੱਚ ਸਹਿਯੋਗ ਦੇਣਾ ਚਾਹੀਦਾ ਧਾਰਮਿਕ ਅਦਾਰਿਆਂ ਦਾ, ਨਾ ਕਿ ਸਰਕਾਰਾਂ ਨੂੰ ਆਪੇ ਕੁਝ ਕਰਨਾ ਚਾਹੀਦਾ। ਤੇ ਜਦੋਂ ਤੁਸੀਂ ਗੈਰ ਜ਼ਿੰਮੇਵਾਰੀ ਨਾਲ ਕਰੋਗੇ ਫਿਰ ਤਾਂ ਗਾਣੇ ਹੀ ਚੱਲਣੇ ਆ, ਜਦੋਂ ਤੁਹਾਨੂੰ ਮਰਿਆਦਾ ਦਾ ਪਤਾ ਹੀ ਨਹੀਂਗਾ ਫਿਰ ਤਾਂ ਆਹ ਕੁਛ ਹੀ ਚੱਲਣਾ। ਸੋ 1 ਅਗਸਤ ਨੂੰ ਹਰਜੋਤ ਸਿੰਘ ਬੈਂਸ ਨੂੰ ਤੇ ਜਸਵੰਤ ਸਿੰਘ ਜ਼ਫਰ ਜਿਹੜੇ ਕਿ ਭਾਸ਼ਾ ਵਿਭਾਗ ਦੇ ਡਾਇਰੈਕਟਰ ਆ, ਦੋਵਾਂ ਨੂੰ ਤਲਬ ਕੀਤਾ ਗਿਆ। ਸੋ ਦੋਵੇਂ ਜਾਂਦੇ ਆ ਕਿ ਨਹੀਂ ਜਾਂਦੇ ਇਹ ਵਕਤ ਦੱਸੂਗਾ, ਪਰ ਬੈਂਸ ਹੋਰੀ ਇਸ ਤੋਂ ਪਹਿਲਾਂ ਹੀ ਕਹਿ ਚੁੱਕੇ ਜੀ ਕਿ ਮੈਂ ਤਾਂ ਜਾਊਂਗਾ ਤੇ ਮੈਂ ਤਾਂ ਉਹ ਕਹਿੰਦੇ ਜੀ ਨੰਗੇ ਪੈਰੀਂ ਜਾਣ ਨੂੰ ਤਿਆਰ ਆ।
ਜੀ, ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਕਹਿੰਦੇ ਕਿ ਭਗਵੰਤ ਮਾਨ ਹੋਰੀ ਫਿਰ ਤੋਂ ਐਕਸ਼ਨ ਮੋਡ 'ਚ ਨੇ ਜੀ, ਕੈਪਟਨ ਸਾਹਿਬ ਨੂੰ ਬੜੀਆਂ ਖਰੀਆਂ ਖਰੀਆਂ ਸੁਣਾਈਆਂ, ਕੀ ਮਾਮਲਾ?
ਦੇਖੋ ਜੀ, ਕੈਪਟਨ ਅਮਰਿੰਦਰ ਸਿੰਘ ਨੇ ਨਾ ਇੱਕ ਗੱਲ ਕਹਿਤੀ, ਉਹ ਕਹਿੰਦੇ ਦੇਖੋ ਜੀ ਜਿਹੜੀ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੈ ਨਾ, ਇਹ ਬਿਲਕੁਲ ਗਲਤ ਤਰੀਕੇ ਨਾਲ ਕੀਤੀ ਗਈ ਆ। ਇਹ ਗ੍ਰਿਫਤਾਰੀ ਦੀ ਕੋਈ ਤੁਕ ਨਹੀਂ ਬਣਦੀ ਗੀ। ਇਹ ਤਾਂ ਕਹਿੰਦੇ ਜੀ ਸਿਧਾਂਤਾਂ ਨੂੰ ਪਰੇ ਰੱਖ ਕੇ ਤੇ ਨਿਯਮਾਂ ਤੋਂ ਉਲਟ ਜਾ ਕੇ ਤੇ ਇਹ ਗ੍ਰਿਫਤਾਰੀ ਕੀਤੀ ਗਈ ਆ। ਤੇ ਫਿਰ ਭਗਵੰਤ ਮਾਨ ਨੇ ਖਰੀਆਂ ਖਰੀਆਂ ਸੁਣਾਈਆਂ। ਉਹਨੇ ਇਹ ਗੱਲ ਕਹੀ ਆ ਵੀ ਜਦੋਂ ਤੁਸੀਂ ਸਰਕਾਰਾਂ ਦੇ ਵਿੱਚ ਸੀ, ਤੁਸੀਂ ਤੇ ਤੁਹਾਡੇ ਆਪਣਿਆਂ ਨੇ ਚਿੱਟਾ ਵੇਚ-ਵੇਚ ਕੇ ਤੇ Punjab ਨੂੰ ਕਾਲਾ ਕਰਤਾ, ਮਾਵਾਂ ਦੇ ਪੁੱਤ ਮਰਵਾਤੇ, ਤੇ ਜੇਕਰ ਅਸੀਂ ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਕਰਦੇ ਤਾਂ ਤੁਹਾਨੂੰ ਇਹਨਾਂ ਗੱਲਾਂ ਦੀ ਤਕਲੀਫ ਆ, ਕਿਉਂਕਿ ਚਾਚੇ ਨੇ ਤਾਂ ਕਦੇ ਭਤੀਜੇ ਦੇ ਉੱਤੇ ਕਾਰਵਾਈ ਕਰਨੀ ਨਹੀਂ ਸੀ, ਤੇ ਭਤੀਜੇ ਨੇ ਜੋ Punjab ਦੇ ਵਿੱਚ ਗੰਦ ਪਾਇਆ ਸੀਗਾ, ਤੇ ਜੇਕਰ ਅਸੀਂ ਉਹਨੂੰ ਹੂੰਝਣ ਦੀ ਕੋਸ਼ਿਸ਼ ਕਰਦੇ ਹਾਂ ਤੇ ਫਿਰ ਭਾਈ ਤੁਸੀਂ ਆਹ ਗੱਲਾਂ ਕਰਦੇ, ਮਤਲਬ ਇਸ ਗੱਲ ਦੇ ਉੱਤੇ ਕਾਫੀ ਤੂੰ ਤੜਾਕ ਵਾਲੀ ਗੱਲ ਹੋ ਗਈ ਹੈ ਜੀ।
ਜੀ, ਤੇ ਟਹਿਣਾ ਸਾਹਿਬ, ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਕੋਈ ਅਪਡੇਟ ਆਈ ਹੈ ਜੀ ਸਾਹਮਣੇ? ਹੁਣ ਤਾਂ ਸਾਰਿਆਂ ਦੀਆਂ ਨਜ਼ਰਾਂ ਤਰਨਤਾਰਨ ਜ਼ਿਮਨੀ ਚੋਣ ਦੇ ਉੱਪਰ ਟਿਕੀਆਂ ਹੋਈਆਂ ਨੇ।
ਦੇਖੋ ਜੀ, ਜ਼ਿਮਨੀ ਚੋਣ ਆ ਜਿਹੜੀ, ਉਹਦੇ ਬਾਰੇ ਤਰੀਕ ਦਾ ਐਲਾਨ ਤਾਂ ਨਹੀਂ ਹੋਇਆ ਹਾਲੇ ਤੱਕ, ਪਰ ਹੋ ਜਾਊਗਾ ਜੀ, 5-4 ਦਿਨ ਠਹਿਰ ਕੇ ਹੋ ਜਾਊਗਾ, 2-4 ਹਫ਼ਤੇ ਠਹਿਰ ਕੇ ਹੋ ਜਾਊਗਾ, ਪਰ ਇਹ ਜ਼ਿਮਨੀ ਚੋਣ ਤਾਂ ਹੋਣੀ ਹੀ ਹੋਣੀ ਆ ਤੇ ਇਹਦੇ ਬਾਰੇ ਐਲਾਨ ਬਹੁਤ ਛੇਤੀ ਹੋਣ ਦੀ ਆਸ ਹੈਗੀ ਆ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਇਹ ਜ਼ਿਮਨੀ ਚੋਣ ਆ ਜਿਹੜੀ, ਇਹ Punjab ਦੀਆਂ ਸਿਆਸੀ ਪਾਰਟੀਆਂ ਦੇ ਲਈ ਵਕਾਰ ਦਾ ਸਵਾਲ ਹੋਊਗੀ, ਪਰ Punjab ਦੇ ਲੋਕਾਂ ਦੇ ਲਈ ਵਕਾਰ ਦਾ ਸਵਾਲ ਨਹੀਂ ਹੈਗੀ, ਕਿਉਂਕਿ Punjab ਦੇ ਲੋਕਾਂ ਨੂੰ ਤਾਂ ਪਤਾ ਹੀ ਆ ਵੀ ਭਾਈ ਜੇ ਸੁੱਖ ਸਾਂਦ ਰਵੇ ਸਾਰਾ ਕੁਝ, ਤੇ ਜੇ ਨਾ ਰਿਹਾ ਸੁੱਖ ਸਾਂਦ ਤੇ ਫਿਰ ਭਾਈ ਕੋਈ ਨਾ ਕੋਈ ਹੋਰ ਵੀ ਹੋ ਜਾਣੀ ਆ। ਕਿਉਂਕਿ ਜਦੋਂ ਨੇਤਾ ਉੱਠਦੇ ਆ ਉਦੋਂ ਗੱਲ ਕਹਿੰਦੇ ਹੁੰਦੇ ਆ ਸੈਮੀ ਫਾਈਨਲ ਇਹ ਹੈ, ਸੈਮੀ ਫਾਈਨਲ ਇਹ ਹੈ, ਤੇ ਹਾਲੇ ਉਹ ਗੱਲ ਖਤਮ ਨਹੀਂ ਹੋਈ ਹੁੰਦੀ ਉਦੋਂ ਨਾ ਕੋਈ ਨਾ ਕੋਈ ਦੁਨੀਆ ਤੋਂ ਹੋਰ ਚਲਾ ਜਾਂਦਾ ਤੇ ਫਿਰ ਕਹਿ ਦਿੰਦੇ ਹੁਣ ਸੈਮੀ ਫਾਈਨਲ ਇਹ ਹੈ। ਵੀ ਮਤਲਬ ਇਹਨਾਂ ਦੇ ਕੋਲੇ ਤਾਂ ਇਕੱਲੀ ਚੋਣ ਲੜਨ ਤੱਕ ਹੀ ਮਤਲਬ ਆ। ਤੁਸੀਂ ਦੇਖੋ ਵੀ ਜਿਹੜੀ ਪਾਰਟੀ ਦੀ ਸਰਕਾਰ ਆ ਉਹ ਵੀ ਇਹੀ ਸੋਚਦੀ ਵੀ ਭਾਈ ਸੈਮੀ ਫਾਈਨਲ ਇਹ ਹੈ। ਉਹਨਾਂ ਨੂੰ ਇਹ ਨਹੀਂ ਵੀ ਸਾਡੇ ਤਾਂ ਪਹਿਲਾਂ ਹੀ ਸੁੱਖ ਦੇ ਨਾਲ ਬਹੁਤ ਵਿਧਾਇਕ ਆ, ਸਾਡੇ ਤਾਂ ਭਾਵੇਂ 10, 12, 15 ਨਾ ਵੀ ਹੋਣ ਤੇ ਤਾਂ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ। ਉਹ ਵੀ ਸਾਰਾ ਜ਼ੋਰ ਇਸੇ ਗੱਲ ਦੇ ਉੱਤੇ ਲਾ ਦਿੰਦੀ ਵੀ ਆਪਣੀ ਇੱਜ਼ਤ ਇਸੇ ਗੱਲ ਦੇ ਉੱਤੇ ਖੜੀ ਆ। ਤੇ ਜਿਹੜੀਆਂ ਹਾਰੀਆਂ ਹੋਈਆਂ ਪਾਰਟੀਆਂ ਹੁੰਦੀਆਂ, ਵਿਰੋਧੀ ਧਿਰ ਛੋਟੀਆਂ ਵੱਡੀਆਂ ਪਾਰਟੀਆਂ, ਉਹ ਤਾਂ ਚਲੋ ਸੋਚਦੀਆਂ ਹੀ ਆ ਵੀ ਸਾਡੀ ਇੱਜ਼ਤ ਹੁਣ ਇਹ ਹੈ, ਪਰ ਸੱਤਾਧਾਰੀ ਧਿਰ ਵੀ ਇਉਂ ਲੱਗਦਾ ਵੀ ਇਕੱਲੀ ਚੋਣ ਜਿੱਤਣ ਦੇ ਉੱਤੇ ਹੀ ਜ਼ੋਰ ਲਾਉਂਦੀ ਆ, ਵੀ ਇੱਜ਼ਤ ਉਹਨਾਂ ਦੀ ਸਿਰਫ ਉਸ ਸੀਟ ਦੇ ਉੱਤੇ ਖੜੀ ਹੁੰਦੀ ਆ ਜਿਹੜੀ ਸੀਟ ਤੋਂ ਇੱਕ ਬੰਦਾ ਜਹਾਨੋਂ ਤੁਰ ਗਿਆ ਹੁੰਦਾ। ਸੋ ਵੇਹਨੇ ਭਾਈ ਇੱਥੋਂ ਕੌਣ ਜਿੱਤਦਾ, ਕੀ ਬਣਦਾ ਕੀ ਨਹੀਂ ਬਣਦਾ, ਪਰ ਫਿਲਹਾਲ ਸਾਰੀਆਂ ਪਾਰਟੀਆਂ ਇਹੀ ਗੱਲ ਕਹੀ ਜਾਂਦੀਆਂ ਵੀ ਭਾਈ ਸੈਮੀ ਫਾਈਨਲ ਇਹ ਹੈ ਹੁਣ।
ਜੀ ਬਿਲਕੁਲ, ਪਤਾ ਨਹੀਂ ਕਿੰਨੇ ਕੁ ਸੈਮੀਫਾਈਨਲ ਨੇ ਇਹਨਾਂ ਦੇ ਤੇ ਕਿੰਨਾ ਕੁ ਇਹਨਾਂ ਨੇ ਹੋਰ ਰੌਲਾ ਪਾਉਣਾ ਹੈ। ਖੈਰ, ਹੁਣ ਮਨੋਰੰਜਨ ਜਗਤ ਦੀ ਗੱਲ ਕਰਦੇ ਹਾਂ ਜੀ। Punjabi ਫਿਲਮਾਂ ਬਿਲਕੁਲ ਬ੍ਰੇਕ ਲੱਗੀ ਹੋਈ ਹੈ, ਕੁਝ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਕੀ ਹਾਲ ਚਾਲ ਨੇ?
ਨਾ ਜੀ ਨਾ, ਕੱਖ ਨਹੀਂ ਚੱਲਦਾ ਜੀ, ਫਿਲਹਾਲ ਤਾਂ ਬਿਲਕੁਲ ਠੱਪ ਆ ਜੀ, ਸੱਤਿਆਨਾਸ਼ ਹੋਇਆ ਪਿਆ ਬਿਲਕੁਲ। Punjabi ਫਿਲਮਾਂ ਜਿਹੜੇ ਭਾਅ ਦੇ ਵਿੱਚ ਆਉਂਦੀਆਂ ਉਸੇ ਭਾਅ ਦੇ ਵਿੱਚ ਤੁਰ ਜਾਂਦੀਆਂ। ਤੇ ਵੱਡੀ ਗੱਲ ਹੈ ਜੀ ਕਿ Punjabi ਫਿਲਮਾਂ ਦੇ ਵਿੱਚ ਚੱਲਣ ਵਾਲੀ ਗੱਲ ਵੀ ਕੋਈ ਨਹੀਂ ਗੀ।
Punjabi ਫਿਲਮਾਂ ਆਉਂਦੀਆਂ ਬਸ ਐ ਹਨੇਰੀ ਵਾਂਗੂ ਆਉਂਦੀਆਂ ਤੇ ਹਨੇਰੀ ਵਾਂਗੂ ਵਾਪਸ ਚਲੀਆਂ ਜਾਂਦੀਆਂ, ਤੇ ਹਨੇਰੀ ਖੜਦੀ ਨਹੀਂ ਹੁੰਦੀ। ਹਨੇਰੀ 1-2 ਮਿੰਟ ਦੇ ਵਿੱਚ ਨੁਕਸਾਨ ਹੀ ਕਰਕੇ ਜਾਂਦੀ ਹੁੰਦੀ ਹੈ, 5 ਮਿੰਟ ਰਹਿ ਜੇ ਤਾਂ ਨੁਕਸਾਨ ਕਰ ਜਾਂਦੀ ਆ। ਇਹ ਤਾਂ ਬਸ ਆਰਥਿਕ ਤੌਰ ਦੇ ਉੱਤੇ ਨੁਕਸਾਨ ਕਰਕੇ ਜਾਂਦੀਆਂ, ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਕਰਦੀਆਂ। ਦੂਜੀ ਗੱਲ ਇਹ ਜੀ ਕਿ ਆਹ ਤੁਸੀਂ ਦੇਖ ਲਓ ਹੁਣ ਆਹ ਫਿਲਮਾਂ ਹੋਰ ਕਈ ਆਉਣ ਲੱਗੀਆਂ, ਇਹਨਾਂ ਦੇ ਵਿੱਚ ਵੀ ਮੇਰਾ ਖਿਆਲ ਪਤਾ ਨਹੀਂ ਕੀ ਨਿਕਲਣਾ ਕੀ ਨਹੀਂ। ਇੱਕ ਆਹ ਫੱਫੇ ਕੁੱਟਣੀਆਂ ਫਿਲਮ ਆਉਣੀ ਆ, ਆਹ ਹੁਣੇ ਹੁਣੇ ਸਰਬਾਲਾ ਜੀ ਆਈ ਆ, ਉਸ ਤੋਂ ਪਹਿਲਾਂ ਹੋਰ ਬੜੀਆਂ ਫਿਲਮਾਂ ਆਈਆਂ। ਆਹ ਦਲਜੀਤ ਵਾਲੀ ਫਿਲਮ Bharat ਦੇ ਵਿੱਚ ਲੱਗੀ ਨਹੀਂ, ਚੱਲ ਮੇਰਾ ਪੁੱਤ ਭਾਗ ਜਿਹੜਾ ਤੀਜਾ ਕਿ ਚੌਥਾ, ਇਹ Bharat ਦੇ ਵਿੱਚ ਲੱਗੀ ਨਹੀਂ, ਰਿਲੀਜ਼ ਨਹੀਂ ਹੋਣ ਦਿੱਤੀ ਗਈ ਵੀ ਇਹਦੇ 'ਚ ਪਾਕਿਸਤਾਨੀ ਕਲਾਕਾਰ ਆ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਬਸ ਇੱਥੇ ਰੌਲਾ ਗੋਲਾ ਹੀ ਆ ਵੀ Punjabi ਫਿਲਮ ਆ ਗਈ, Punjabi ਫਿਲਮ ਆ ਗਈ, ਬਸ ਪ੍ਰਚਾਰ ਕਰ ਲੈਂਦੇ ਆ, ਪਰ Punjabi ਫਿਲਮਾਂ ਦੇ ਵਿੱਚ ਹੁੰਦਾ ਕੁਝ ਨਹੀਂ ਗਾ। ਮੈਨੂੰ ਨਾ ਇੱਕ ਗੱਲ ਬੜੀ ਵਧੀਆ ਲੱਗੀ, ਸੁਭਾਸ਼ ਘਈ ਨੇ ਪਿਛਲੇ ਦਿਨੀਂ ਇੱਕ ਗੱਲ ਕਹੀ ਆ। ਇੱਕ ਹਿੰਦੀ ਦੀ ਫਿਲਮ ਆਈ ਆ ਸੈਯਾਰਾ, ਇਹ ਫਿਲਮ ਨੇ ਪਹਿਲੇ ਹਫ਼ਤੇ ਦੇ ਵਿੱਚ 175 ਕਰੋੜ ਰੁਪਈਏ ਦੀ ਕਮਾਈ ਕੀਤੀ, ਕਲੈਕਸ਼ਨ ਕੀਤੀ 175 ਕਰੋੜ ਦੀ। ਇਹਦੇ ਵਿੱਚ ਨਾ ਤਾਂ ਮੁੰਡਾ ਕੋਈ ਬਹੁਤ ਮਸ਼ਹੂਰ ਆ, ਨਾ ਕੁੜੀ ਬਹੁਤ ਮਸ਼ਹੂਰ ਆ, ਪਰ ਕਿਉਂਕਿ ਉਹ ਲਵ ਟ੍ਰਾਇੰਗਲ ਜੇ ਵਾਲੀ ਫਿਲਮ ਆ, ਵੀ ਭਾਈ ਪਿਆਰ ਮੁਹੱਬਤ ਦੀ ਵਾਲੀ ਫਿਲਮ ਆ, ਸੁਭਾਸ਼ ਘਈ ਨੇ ਇਹ ਗੱਲ ਕਹੀ ਆ ਵੀ ਇਹਦਾ ਮਤਲਬ ਕੀ ਨਿਕਲਿਆ ਵੀ ਬਿਲਕੁਲ ਅਨਨੋਨ ਕਲਾਕਾਰ, ਕੋਈ ਫਿਲਮ ਦਾ ਪ੍ਰਚਾਰ ਨਹੀਂ, ਕੁਛ ਵੀ ਨਹੀਂ ਕੀਤਾ ਗਿਆ ਤੇ ਫਿਲਮ ਆ ਜਿਹੜੀ ਉਹ ਸੁਪਰ ਡੁਪਰ ਹਿੱਟ ਹੋ ਗਈ ਆ। ਇਹਦਾ ਮਤਲਬ ਇਹ ਆ ਕਿ ਸਾਨੂੰ ਯੂਥ ਨੂੰ ਨਾਲ ਜੋੜਨ ਵਾਲੀਆਂ ਫਿਲਮਾਂ ਬਣਾਉਣੀਆਂ ਪੈਣਗੀਆਂ, ਉਹ ਸਾਨੂੰ ਮਟੀਰੀਅਲ ਪੇਸ਼ ਕਰਨਾ ਪਊਗਾ ਜਿਹੜਾ ਯੂਥ ਨੂੰ ਪਸੰਦ ਆਵੇ। ਤੇ ਸਾਡੇ ਤਾਂ ਇੱਥੇ ਕੋਈ ਸੋਚਦਾ ਹੀ ਨਹੀਂ ਵੀ ਭਾਈ ਕਿਹਨੂੰ ਪਸੰਦ ਆਵੇ। ਇਹ 5-7 ਪ੍ਰੋਡਿਊਸਰ ਇਕੱਠੇ ਹੋਏ ਹੁੰਦੇ ਆ ਜਿਨ੍ਹਾਂ ਨੇ ਕਰੋੜ ਕਰੋੜ ਰੁਪਈਆ ਪਾਇਆ ਹੁੰਦਾ, ਤੇ ਉਹ ਕਹਿੰਦੇ ਨੇ ਜੀ ਸਾਨੂੰ ਪਸੰਦ ਆ ਗਈ ਜੀ, ਬਸ ਅਸੀਂ ਇਸ ਕਰਕੇ ਬਣਾਤੀ ਆ। ਪਰ ਜਦ ਕਿ ਆਉਣ ਵਾਲੇ ਸਮੇਂ ਦੇ ਵਿੱਚ Punjabi ਫਿਲਮਾਂ ਦੇ ਉੱਤੇ ਕੰਮ ਕਰਨਾ ਪਊਗਾ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ, ਬਹੁਤ ਬਹੁਤ ਸ਼ੁਕਰੀਆ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।